ਤੀਹ ਪੈਂਤੀ ਹਜ਼ਾਰ ਦੀ ਕੀਮਤ ਹੈ ਇਹਦੀ ਨਵੀਂ ਡੱਬਾ ਬੰਦ ਦੀ, ਡੱਬਾ ਬੰਦ ਨਵੀਂ ਹੈ, ਬਸ ਹਲਕਾ ਸਕਰੈਚ ਹੈ।
ਹਾਂਜੀ ਹਾਂਜੀ ਸਰ, ਬਾਰਾਂ ਹਜ਼ਾਰ ਰੁਪਏ ਦੀ ਸਰ,
ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ ਦੀ ਮਸ਼ੀਨ ਨਾਲ ਮਿੱਤਰੋ ਪ੍ਰੈਸ ਫ੍ਰੀ।
ਵਿਦ ਪ੍ਰੈਸ।
ਮਨੂ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਬਈ ਦੀਵਾਲੀ ਦਾ ਸਭ ਤੋਂ ਵੱਡਾ Offer ਹੀ ਲਾ ਲਓ ਕਿ ਦੀਵਾਲੀ ਆਉਣ ਵਾਲੀ ਹੈ, ਤੇ ਜਿਹੜੇ ਭਰਾ ਕਹਿੰਦੇ ਨੇ ਯਾਰ ਇਲੈਕਟ੍ਰੋਨਿਕ ਸਮਾਨ ਦਿਖਾ ਦਿਆ ਕਰੋ, ਤੇ ਸਕਰੈਚ ਵਾਲਾ ਵੀ ਆ ਗਿਆ, ਨਵਾਂ ਵੀ ਆ ਗਿਆ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ? ਤੇ ਇੱਕ ਵਾਰੀ ਐਡਰੈਸ ਦੱਸ ਦਿਓ ਵੀ ਆਪਣਾ ਜਿਹੜਾ ਬਾਬਾ ਇਲੈਕਟ੍ਰੋਨਿਕਸ ਹੈ, ਜੇ ਕਿਸੇ ਨੇ ਵਿਜ਼ਿਟ ਕਰਨਾ ਵੀ ਪ੍ਰੋਪਰ ਕਿੱਥੇ ਪੈਂਦਾ ਹੈਗਾ।
ਵਧੀਆ ਜੀ। ਸਰ ਆਪਣਾ ਸੀ ਐਲ ਟਾਵਰ ਦੇ ਆਪੋਜ਼ਿਟ ਸਾਈਡ ਹੈ ਜੀ।
ਠੀਕ ਹੈ,
ਠੀਕ ਹੈ ਜੀ, ਉਹਦੇ ਸਾਹਮਣੇ ਲਾ ਲਓ ਇਹ ਬਾਬਾ ਲੱਗ।
ਜਿਹੜਾ ਆਪਣਾ ਵੀਰੇ ਉੱਧਰ ਦਿਖਾਈ ਇੱਕ ਵਾਰੀ, ਉਹ ਨਾਨਕੇ ਵਾਲਾ ਚੌਂਕ ਆਪਣਾ ਹਨਾ, ਨਾਨਕੇ ਵਾਲੇ ਚੌਂਕ ਤੋਂ ਆਪਣਾ ਮੇਨ ਹੈ ਸੀ ਐਲ ਟਾਵਰ, ਸਾਰੇ ਜਾਣਦੇ ਹੋ ਸੰਗਰੂਰ ਸ਼ਹਿਰ ਦੇ ਵਿੱਚ, ਬਿਲਕੁਲ ਉਹਦੇ ਆਪੋਜ਼ਿਟ ਤੇ ਆਪਣੇ ਭਰਾ ਹੋਰਾਂ ਦਾ ਬੋਰਡ ਹੈ ਜੀ ਬਾਵਾ ਇਲੈਕਟ੍ਰੋਨਿਕਸ ਨਾਮ ਤੇ। ਹੁਣ ਬਾਈ ਸਕਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ ਆਪਣੇ ਕੋਲ ਵੀਰੇ ਨਵੀਆਂ ਹਨਾ, ਕਿਸੇ ਭਰਾ ਨੇ ਲੈਣੀ ਨਹੀਂ ਹਰ ਤਰ੍ਹਾਂ ਦੀ, ਇਕੱਲੀ ਉਹ ਨਹੀਂ, ਹਰ ਸਾਈਜ਼ ਦੀ, ਤੇ ਨਾਲ ਮਿਲਣਗੇ ਗਿਫਟ।
ਹਾਂਜੀ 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 ਸਰ।
ਜੇ ਆਪਾਂ ਗੱਲ ਕਰਾਂਗੇ ਡੱਬਾ ਬੰਦ ਹੋਣਗੀਆਂ, ਬਸ ਹਲਕਾ ਫੁਲਕਾ ਵੀਰੇ ਸਕਰੈਚ ਹੁੰਦਾ ਹਨਾ, ਤੇ ਰੇਟ ਦੀ ਗੱਲ ਕਰੋਗੇ ਮੈਂ ਕਹਿੰਦਾ ਅੱਧ ਤੋਂ ਵੱਧ ਦਾ ਡਿਸਕਾਊਂਟ ਦਵਾ ਦੂੰ।
ਹਾਂਜੀ ਹਾਂ ਸਰ।
ਹੋਰ ਦੱਸੋ। ਹੁਣ ਆਪਣੇ ਕੋਲ ਕੁਝ ਕੁ ਪੀਸ ਪਏ ਨੇ ਵੀਰੇ ਹਨਾ, ਇੱਕ ਤਾਂ ਆਪਣੇ ਪੇਰਾ ਟੌਪ ਲੋਡ, ਇਹ ਆਪਾਂ ਕਹਿੰਦੇ ਕਿ ਸਿੰਪਲ ਹਨਾ।
ਹਾਂਜੀ ਹਾਂਜੀ ਸਰ, ਸਿੰਪਲ ਸਰ।
ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਆਪਾਂ ਆਹ Washing machine ਦੀ ਗੱਲ ਕਰ ਲੈਂਦੇ ਆ ਵੀ ਇਹ ਕਿੰਨੇ ਲੀਟਰ ਦੀ ਹੈ ਤੇ ਕਿੰਨੇ ਦੇ ਦਾਂਗੇ ਆਪ?
ਹਾਂਜੀ ਹਾਂ ਸਰ। ਸਰ ਇਹ ਸਾਢੇ ਨੌ ਕਿਲੋ ਦੀ ਹੈ, ਈ ਸਟਾਰ ਦੀ ਹੈ ਜੀ। ਇਹ ਮਾਰਕੀਟ ਤੇਰਾਂ ਚੌਦਾਂ ਹਜ਼ਾਰ ਰੁਪਏ ਦੀ ਹੈ, ਆਪਾਂ ਸਰ ਦਸ ਹਜ਼ਾਰ ਦੀ ਦੇ ਰਹੇ ਹਾਂ ਜੀ ਵਿਦ ਪ੍ਰੈਸ ਗਿਫਟ ਦੇ ਵਿੱਚ ਜੀ।
ਹਾਂਜੀ, ਅੱਛਾ, ਇਹ ਮਾਰਕੀਟ ਦੇ ਵਿੱਚ ਤੇਰਾਂ ਚੌਦਾਂ ਹਜ਼ਾਰ ਦੀ ਨਵੀਂ ਹੈ ਪਹਿਲੀ ਗੱਲ ਤਾਂ, ਠੀਕ ਹੈ। ਇਹ ਹਲਕਾ ਫੁਲਕਾ ਕਿਤੇ ਸਕਰੈਚ ਆ, ਪਰ ਹੈਗੀ ਡੱਬਾ ਬੰਦ ਹੈ। ਕਿੰਨੇ ਦੀ ਵੀਰੇ?
ਸਰ ਦਸ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ
ਦਸ ਹਜ਼ਾਰ ਦੀ, ਨਾਲ ਤੁਹਾਨੂੰ ਮਿਲੂਗੀ ਇਹਦੇ ਨਾਲ ਪ੍ਰੈਸ ਫ੍ਰੀ।
ਵਿਦ ਪ੍ਰੈਸ ਗਿਫਟ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਹੀ ਸੇਮ ਮਾਡਲ ਹੈਗਾ, ਬਸ ਇਹਦੀ ਲੀਟਰ ਦੀ ਕਪੈਸਿਟੀ ਘੱਟ ਨਾ, ਇਹ ਛੇ ਲੀਟਰ ਦੀ ਹਨਾ ਵੀਰੇ, ਸਵਾ ਛੇ ਲੀਟਰ ਦੀ।
ਹਾਂਜੀ ਹਾਂ ਸਰ। ਸਰ ਇਹ ਸਵਾ ਛੇ ਲੀਟਰ ਦੀ ਹੈ ਜੀ।
ਇਹ ਕਿੰਨੇ ਦੇ ਦਾਂਗੇ ਵੀਰੇ ਆਪਾਂ?
ਸਰ ਇਹ ਸੱਤ ਹਜ਼ਾਰ ਰੁਪਏ ਦੀ ਛੱਡ ਦਾਂਗੇ ਜੀ।
ਲਾ ਬਈ ਨਵੀਂ ਹੈ ਸੱਤ ਹਜ਼ਾਰ ਰੁਪਏ ਦੀ ਆ ਲੈ ਜਾਓ। ਹੁਣ ਜਿਹੜਾ ਸਭ ਤੋਂ ਵੱਧ ਜਿਹੜੇ ਆਪਣੇ ਭਰਾਵਾਂ ਦੀ ਡਿਮਾਂਡ ਹੈ, ਇਹਨਾਂ ਦੇ ਅੱਖ ਅੱਗੇ ਰੁਕ ਜਾਂਦੇ ਆ ਹੈ ਹੈਂ ਕਹਿੰਦੇ ਵੀ ਇਹ ਸਟਾਕ ਕਦੋਂ ਆਏਗਾ।
ਹਾਂਜੀ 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 ਸਰ।
ਮੈਂ ਇਸ ਨੂੰ ਗੱਲ ਕਹਿ ਦੇਣਾ ਵੀਰੇ, ਇੱਕ ਜਾਂ ਦੋ ਦਿਨਾਂ 'ਚ ਸਟਾਕ ਕਲੀਅਰ ਹੋ ਜਾਂਦਾ, ਤਾਂ ਕਰਕੇ ਜਿਹੜੇ ਭਰਾ ਵੀਡੀਓ ਦੇਖ ਰਹੇ ਨੇ ਆਪਣਾ ਵੀਰੇ ਮੌਕੇ ਤੇ ਆ ਕੇ ਲੈ ਜਾਓ, ਕਿਉਂਕਿ ਦੋ ਤਿੰਨ ਦਿਨਾਂ ਦੇ ਵਿੱਚ ਹੀ ਸਾਰਾ ਸਟਾਕ ਕਲੀਅਰ ਹੋ ਜਾਂਦਾ, ਲੋਕ ਲੱਭਦੇ ਬਹੁਤ ਨੇ। ਇਹ ਆਪਣੇ ਕੋਲ ਵੀਰੇ ਟੌਪ ਲੋਡ ਦੇ ਪੀਸ ਪਏ ਨੇ ਹਨਾ, ਪੰਜ ਸਟਾਰ ਹੈ ਤੁਹਾਡੇ ਸਾਹਮਣੇ ਹੈ।
ਹਾਂਜੀ ਹਾਂਜੀ ਸਰ।
ਇਹ ਕਿੰਨੇ ਲੀਟਰ ਦੀਆਂ ਨੇ ਵੀਰੇ? ਸਾਢੇ ਸਾਢੇ ਸੱਤ ਦੀਆਂ।
ਸਰ ਆਪਣੇ ਕੋਲ ਸਾਢੇ ਛੇ ਸੱਤ ਸਾਢੇ ਸੱਤ ਕਿਲੋ ਤੱਕ ਦਾ ਮਾਲ ਪਿਆ ਜੀ ਆਪਣੇ ਕੋਲ।
ਠੀਕ ਹੈ,
ਸਰ ਆਪਾਂ ਬਾਰਾਂ ਹਜ਼ਾਰ ਦੇ ਵਿੱਚ ਇੱਕ ਮਸ਼ੀਨ ਦੇ ਦਾਂਗੇ ਜੀ ਆਪਾਂ ਵਿਦ ਪ੍ਰੈਸ ਗਿਫਟ ਦੇ।
ਕਿਹੜੀ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ ਸਰ।
ਬਾਰਾਂ ਹਜ਼ਾਰ ਦੀ, ਤੀਹ ਪੈਂਤੀ ਹਜ਼ਾਰ ਦੀ ਕੀਮਤ ਹੈ ਇਹਦੀ ਨਵੀਂ ਡੱਬਾ ਬੰਦ ਦੀ, ਡੱਬਾ ਬੰਦ ਨਵੀਂ ਹੈ, ਬਸ ਹਲਕਾ ਸਕਰੈਚ ਹੈ।
ਹਾਂਜੀ ਹਾਂਜੀ ਸਰ, ਬਾਰਾਂ ਹਜ਼ਾਰ ਰੁਪਏ ਦੀ ਸਰ
ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ ਦੀ ਮਸ਼ੀਨ ਨਾਲ ਮਿੱਤਰੋ ਪ੍ਰੈਸ ਫ੍ਰੀ।
ਵਿਦ ਪ੍ਰੈਸ।
ਲੈ ਆ ਜਾਓ ਬਈ ਅੰਦਰਲੇ ਪਾਸੇ। ਹੁਣ ਜਿਹੜੇ ਭਰਾ ਕਹਿੰਦੇ ਨੇ ਕਿ ਅੱਗੇ ਆਉਣ ਵਾਲੀ ਹੈ ਵੀਰੇ ਸਰਦੀ ਹਨਾ, ਹੁਣ ਆਪਣੇ ਭਰਾ ਕਹਿੰਦੇ ਨੇ ਕਿ ਗੀਜ਼ਰ ਲੈਣਾ ਬਈ ਅਸੀਂ ਨੇ ਨਵਾਂ ਗੀਜ਼ਰ ਡੱਬਾ ਬੰਦ ਵਿਦ ਵਾਰੰਟੀ ਦੇ ਨਾਲ, ਪਹਿਲੀ ਗੱਲ ਕਹਿ ਰਿਹਾ ਵਾਰੰਟੀ ਨਾਲ ਮਿਲੂਗੀ।
ਹਾਂਜੀ ਹਾਂਜੀ ਸਰ।
ਜੇ ਤਾਂ ਤੁਸੀਂ ਹੁਣ ਮੰਨ ਕੇ ਚਲੋ ਆਪਣੇ ਕੋਲੇ ਹੈਗਾ ਵੀਰੇ ਪੱਚੀ ਲੀਟਰ ਦਾ, ਐਮ ਆਰ ਪੀ ਚੈੱਕ ਕਰ ਲਓ ਪਚੱਤਰ ਸੌ ਪਚੱਤਰ ਰੁਪਏ ਹੈ। ਕਿਸੇ ਨੇ ਮਾਰਕੀਟ ਦੇ ਵਿੱਚ ਐਮ ਆਰ ਪੀ ਚੋਂ ਛੇ ਦਾ ਪੈਂਹਠ ਉਹਦਾ ਪਚਵੰਜਾ ਸੌ, ਪੰਜ ਹਜ਼ਾਰ, ਪੰਤਾਲੀ ਸੌ, ਚਾਰ ਹਜ਼ਾਰ, ਇਦੋਂ ਹੀ ਘੱਟ ਦੇ ਦਾਂਗੇ।
ਸਰ ਆਪਾਂ ਪੈਂਤੀ ਸੌ ਰੁਪਏ ਦਾ ਦੇ ਦਾਂਗੇ ਜੀ।
ਪੈਂਤੀ ਸੌ ਰੁਪਏ ਦੇ ਵਿੱਚ ਨਵਾਂ ਗੀਜ਼ਰ ਡੱਬਾ ਹੁੰਦਾ। ਇਹਦੇ ਵਿੱਚ ਵੀ ਅਲੱਗ-ਅਲੱਗ ਤੁਸੀਂ ਆਪਦੇ ਹਿਸਾਬ ਦੇ ਨਾਲ, ਕਪੈਸਿਟੀ ਦੇ ਹਿਸਾਬ ਦੇ ਨਾਲ ਲੀਟਰ ਵਾਈਜ਼ ਲੈ ਸਕਦੇ ਹੋ ਨਾ ਵੀਰੇ।
ਹਾਂਜੀ ਹਾਂਜੀ ਸਰ, ਹੈਗੀ ਹੈ ਜੀ।
ਲਓ ਬਈ ਹੁਣ ਸਭ ਤੋਂ ਵੱਡਾ ਧਮਾਕਾ ਦਵਾਂ, ਇਹ ਆਪਣੀ ਫਰੰਟ ਲੋਡ ਦੀ Washing machine ਹੈ, ਪੀਸ ਇੱਕ ਹੈ, ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆ ਜਾਣਗੇ, ਫਿਲਹਾਲ ਵਾਲੇ ਵਿਕ ਗਏ, ਇੱਕ ਰਹਿ ਗਿਆ।
ਸਾਢੇ ਛੇ ਕਿਲੋ ਦਾ।
ਇਹ ਉਹ ਰੇਟ 'ਚ ਦੇ ਦੂੰਗਾ, ਤੁਸੀਂ ਐਂ ਕਹੋਗੇ ਕਿ ਬਾਈ ਯਾਰ ਤੁਸੀਂ ਝੂਠ ਬੋਲਦੇ ਹੋ, ਵੀਡੀਓ ਬਣਾਉਣ ਦੇ ਮਾਰੇ ਨਾ ਪਤਾ। ਇੱਕ ਪੀਸ ਪਿਆ, ਜਿਹੜਾ ਲੈ ਗਿਆ ਲੈ ਗਿਆ। ਸਕਰੈਚ ਨੇ ਹਲਕੇ ਫੁਲਕੇ, ਜਿਵੇਂ ਦੇਖ ਰਹੇ ਹੋ, ਅਨਯੂਜ਼ਡ ਹੈ, ਨਵੀਂ ਹੈ, ਪਹਿਲੀ ਗੱਲ ਹੈ। ਹੁਣ ਇਹ ਵੀਰੇ ਚਾਲੀ ਤੋਂ ਪੰਤਾਲੀ ਹਜ਼ਾਰ ਦੀ ਵਿਕਦੀ ਹੈ ਨਵੀਂ, ਕਿੰਨੇ ਦੇ ਦਾਂਗੇ ਵੀਰੇ?
ਹਾਂਜੀ ਹਾਂਜੀ ਸਰ, ਹੈਗੀ ਹੈ ਜੀ, ਹੈਗੀ ਹੈ ਚਾਲੀ ਪੰਜਾਹ। ਸਰ, ਆਪਾਂ ਬਾਰਾਂ ਹਜ਼ਾਰ ਦੀ ਦੇ ਦਾਂਗੇ ਜੀ ਇਹ।
ਮੰਨ ਰਹੇ ਹੋ ਬਾਈ ਨੂੰ?
ਹੋਰ ਦੱਸੋ ਜੀ।
ਨਾਲ ਪ੍ਰੈਸ ਫ੍ਰੀ ਯਾਰ, ਹੋਰ ਦੱਸੋ।
ਫ੍ਰੀ ਹੈ। ਹੋਰ।
ਲੈ ਹੁਣ ਜਿਹੜੇ ਭਰਾ ਕਹਿੰਦੇ ਨੇ ਯਾਰ ਵੀ ਸਾਡਾ ਦਸ ਹਜ਼ਾਰ ਵੀ ਲਾਉਣਾ, ਅਸੀਂ ਨੇ ਪੰਜ ਹਜ਼ਾਰ ਵੀ ਲਾਉਣਾ, ਲੈ ਹੋਰ ਦੱਸੋ। ਇੱਕ ਤਾਂ ਵੀਰੇ ਨਵਾਂ ਦਾ ਸਟਾਕ ਆਪਣੇ ਕੋਲ ਆ ਪਿਆ ਨਾ, ਇਹ ਝਾਤੀ ਮਰਾ ਦਿੰਦੇ ਆ।
ਹਾਂਜੀ ਹਾਂਜੀ
ਹੁਣ ਕਿਸੇ ਭਰਾ ਨੇ ਪੁਰਾਣੀ ਲੈਣੀ ਹੈ, ਚੱਲੀ ਹੋਈ Washing machine ਕਹਿ ਦਿੰਦੇ ਆਪਾਂ ਹਨਾ, ਬਾਈ ਹੋਰਾਂ ਕੋਲ ਉਹ ਵੀ ਮਿਲ ਜਾਣਗੇ ਵੀਰੇ। ਕਿੰਨੇ ਦੇ ਦਾਂਗੇ ਆਪਾਂ?
ਸਰ, ਆਪਾਂ ਚਾਰ ਹਜ਼ਾਰ ਦੀ ਦੇ ਦਾਂਗੇ ਜੀ।
ਹੋਰ ਘਟਾ ਦਿਓ, ਚੱਕ ਦੋ, ਘਟਾ ਦਿਓ ਥੋੜਾ, ਪ੍ਰੈਸ ਦੇ ਦਿਓ ਬਾਈ।
ਹੋਰ ਜੀ, ਵਿਦ ਪ੍ਰੈਸ ਦੇ ਦਾਂਗੇ ਜੀ ਨਾਲ। ਹੋਰ ਦੱਸੋ।
ਲੈ ਹੋਰ ਜੇ ਥੋੜਾ ਹੋਰ ਡਿਸਕਾਊਂਟ ਹੋਰ ਲੈਣਾ ਹੋਰ ਲੈ ਲਓ, ਨਾਲ ਪ੍ਰੈਸ ਫ੍ਰੀ ਹੈ। ਚਾਰ ਹਜ਼ਾਰ ਚ ਕਿਹੜੀ ਮਰਜ਼ੀ ਪੁਰਾਣੀ ਲੈ ਜਾਓ ਯਾਰ, ਛਾਂਟੀ ਮਾਰ ਕੇ ਭਰਾ ਕੋਲ। ਹੁਣ ਭਰਾ ਦਾ ਸਕਰੀਨ ਤੇ ਮੋਬਾਈਲ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਇੱਕ ਰਿਕੁਐਸਟ ਕਰੂੰਗਾ, ਜਿਹੜੇ ਭਰਾ ਦੂਰ ਬੈਠੇ ਨੇ, ਕਿਉਂਕਿ ਲਾਂਭਾ ਦਿੱਤਾ ਤੇ ਇੱਕ ਛੋਟਾ ਜਿਹਾ ਉਹ ਦੂਰ ਕਰ ਦਿੰਨਾ। ਬਾਈ ਹੋਰ ਫੋਨ ਨਹੀਂ ਚੱਕ ਰਹੇ, WhatsApp message ਕਰ ਦਿਓ ਬਾਈ ਬਣ ਕੇ, ਜਿਹੜੇ ਦੂਰੋਂ ਆਉਣ ਦੀ ਸੋਚ ਰਹੇ ਨੇਗੇ ਬਈ ਕਾਫੀ ਦੂਰੋਂ ਚੱਲ ਗਿਆ, ਕਿਉਂਕਿ ਲਿਮਟਿਡ ਸਟਾਕ ਆਪਣੇ ਕੋਲ। ਐ ਮੰਨ ਕੇ ਚੱਲੋ ਪੰਦਰਾਂ ਕੁ ਪੀਸ ਨੇ ਟੋਟਲ ਹਨਾ, ਠੀਕ ਹੈ, ਕਿਉਂਕਿ ਪਤਾ ਪੰਦਰਾਂ ਪੀਸਾਂ ਨੂੰ ਟਾਈਮ ਕੁਛ ਨਹੀਂ ਲੱਗਾ।
ਹਾਂਜੀ ਹਾਂਜੀ ਸਰ।
ਹਾਂ, ਸਟਾਕ ਜਦੋਂ ਆ ਗਿਆ ਆਪਾਂ ਇੱਕ ਹੋਰ ਵੀਡੀਓ ਹੋਰ ਪਾ ਦਾਂਗੇ। ਫਿਲਹਾਲ ਜਿਹੜੇ ਭਰਾ ਦੂਰ ਬੈਠੇ ਨੇ, ਆਉਣਾ ਚਾਹੁੰਦੇ ਆ, ਕਾਲ ਤੇ ਗੱਲ ਕਰਕੇ ਹੀ ਉਰੇ ਵਿਜ਼ਿਟ ਕਰਿਓ ਬਾਈ, ਕਿਉਂਕਿ ਤੁਸੀਂ ਆ ਜਾਓਗੇ ਬਾਅਦ ਚ ਕਹੋਗੇ ਕਿ ਬਾਈ ਯਾਰ ਸਟਾਕ ਖਤਮ ਹੋ, ਕਿਉਂਕਿ ਇਹ ਸਟਾਕ ਖੜਦਾ ਨਹੀਂ ਬਾਈ ਜ਼ਿਆਦਾ ਟਾਈਮ। ਬਾਕੀ ਭਰਾ ਦਾ ਸਕਰੀਨ ਤੇ ਮੋਬਾਈਲ ਨੰਬਰ ਤੇ ਐਡਰੈਸ ਚੱਲ ਰਹੀ, ਕਿਸੇ ਵੀ ਭਰਾ ਨੇ Washing machine ਲੈਣੀ ਹੈ, ਗੀਜ਼ਰ ਲੈਣੇ ਆ, ਕੰਟੈਕਟ ਕਰ ਲਿਓ ਜੀ।